ਸ਼ਹੀਦੀ ਦਿਹਾੜੇ ਹੋਣ ਕਾਰਨ ਪੂਰੇ ਪੰਜਾਬ ਵਿੱਚ ਲੰਗਰ ਚੱਲ ਰਹੇ ਹਨ। ਜਿੱਥੇ ਸੰਗਤਾਂ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਨਤਮਸਤਕ ਹੋਣ ਲਈ ਵੱਡੀ ਗਿਣਤੀ ਵਿੱਚ ਪਹੁੰਚ ਰਹੀਆਂ ਹਨ, ਉੱਥੇ ਹੀ ਪੰਜਾਬ ਦੇ ਹਰ ਸ਼ਹਿਰ ਅਤੇ ਹਰ ਸੜਕ ਉੱਤੇ ਲੰਗਰ ਆਮ ਤੌਰ ਤੇ ਨਜ਼ਰ ਆ ਰਹੇ ਹਨ। ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਤਸਵੀਰਾਂ ਸਬ ਡਿਵੀਜ਼ਨ ਪਾਇਲ ਅਧੀਨ ਪੈਂਦੇ ਪੁਲਿਸ ਸਟੇਸ਼ਨ ਪਾਇਲ ਦੀਆਂ ਹਨ, ਜਿੱਥੇ ਕਿ ਪਾਇਲ, ਮਲੌਦ ਅਤੇ ਦੁਰਾਹਾ ਤਿੰਨੇ ਹੀ ਪੁਲਿਸ ਸਟੇਸ਼ਨਾਂ ਦੇ ਸਮੂਹ ਕਰਮਚਾਰੀਆਂ ਵੱਲੋਂ ਆਪਣੀ ਦਸ ਨੋਹਾਂ ਦੀ ਕਿਰਤ ਵਿੱਚੋਂ ਇਹ ਲੰਗਰ ਲਗਾਏ ਗਏ। ਲੋਕੀ ਵੱਡੀ ਗਿਣਤੀ ਵਿੱਚ ਪੁਲਿਸ ਸਟੇਸ਼ਨ ਪਾਇਲ ਵਿਖੇ ਆ ਕੇ ਲੰਗਰ ਛਕ ਰਹੇ ਹਨ।
ਜੀ ਪਰਸ਼ੋਤਮ ਕੁਮਾਰ, ਮੈਂ ਪੈਲ ਥਾਣੇ ਲੰਗਰ ਛਕਣ ਆਇਆ ਜੀ।
ਹਾਂਜੀ, ਹਾਂ
ਬਹੁਤ ਵਧੀਆ ਜੀ, ਇਹਨਾਂ ਦੇ ਨਾਲ ਸਾਡਾ ਪੁਲਿਸ ਦੇ ਨਾਲ ਕੋਈ ਡਰ ਆ ਉਹ ਨਿਕਲਦਾ ਜੀ। ਤੇ
ਹਾਂਜੀ
ਅਸੀਂ ਪਹਿਲੀ ਵਾਰੀ ਦੇਖਿਆ ਜੀ ਇਹ ਲੰਗਰ ਥਾਣੇ ਦੇ ਵਿੱਚ ਲੱਗਿਆ ਹੋਇਆ, ਸਾਨੂੰ ਬਹੁਤ ਵਧੀਆ ਲੱਗਿਆ ਜੀ। ਵੀ ਥਾਣੇ ਚੋਂ ਨਹੀਂ ਲੋਕ ਡਰ ਕੇ ਨਿਕਲ ਜਾਂਦੇ ਆ ਜੀ ਪਰੇ, ਤੇ ਇਹਦੇ ਆਉਣ ਦੇ ਨਾਲ ਸਾਡਾ ਇਹਨਾਂ ਦੇ ਨਾਲ ਪਿਆਰ ਵਧਿਆ ਜੀ ਤੇ ਬਹੁਤ ਵਧੀਆ ਜੀ, ਧੰਨਵਾਦ ਜੀ।
ਮੇਰਾ ਨਾਮ ਹੈਗਾ ਅਮਰਜੀਤ ਸਿੰਘ।
ਹਾਂਜੀ, ਕਿੱਥੇ ਆਏ ਹੋ ਇਸ ਵੇਲੇ?
ਮੈਂ ਪੈਲ ਥਾਣੇ 'ਚ ਆਇਆ, ਲੰਗਰ ਛਕਣ ਆਇਆ।
ਕੀ ਕਰਨ ਲਈ? ਹਾਂਜੀ, ਕੀ ਕਹਿਣਾ ਚਾਹੋਗੇ ਜਿੱਦਾਂ ਪੈਲ ਥਾਣੇ ਵਾਲੇ ਨੇ ਲੰਗਰ?
ਪੈਲ ਲੰਗਰ ਥਾਣੇ ਦੇ ਵਿੱਚ ਬਹੁਤ ਵਧੀਆ ਚੱਲ ਰਿਹਾ ਪਕੌੜਿਆਂ ਦਾ, ਨਾਲ ਬਿਸਕੁਟ, ਨਾਲ ਚਾਹ ਆ ਜੀ।
ਹਾਂ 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 ਤੇ ਬਾਈ
ਬਹੁਤ ਪਬਲਿਕ ਬਹੁਤ ਆਈ ਹੋਈ ਆ ਲੰਗਰ ਛਕਣ ਨੂੰ।
ਹਾਂ, ਤੇ ਲੋਕੀ
ਹਾਂਜੀ।
ਇਹਦੇ ਲੰਗਰ ਦੇ ਚੱਲਣ ਦੇ ਨਾਲ ਪੁਲਿਸ ਮੁਲਾਜ਼ਮਾਂ ਨਾਲ ਸਾਡਾ ਵਾਕਫੀਅਤ ਵੱਧਦੀ ਆ ਜੀ, ਡਰ ਨਿਕਲਦਾ ਮਨੋਂ ਵੀ, ਇਸ ਕਰਕੇ ਬਹੁਤ ਵਧੀਆ ਜੀ, ਸਾਨੂੰ ਬਹੁਤ ਵਧੀਆ ਲੱਗਿਆ। ਅਸੀਂ ਪੁਲਿਸ ਪੈਲ ਥਾਣੇ ਲੰਗਰ ਛਕਣ ਆਏ ਆ ਜੀ, ਧੰਨਵਾਦ ਜੀ।
ਹਾਂਜੀ ਸਰ, ਅੱਜ ਅਸੀਂ ਪਹਿਲੀ ਵਾਰੀ ਵੇਖਿਆ ਵੀ ਕਿਸੇ ਪੁਲਿਸ ਸਟੇਸ਼ਨ ਦੇ ਵਿੱਚ ਲੰਗਰ ਲੱਗੇ ਹੋਏ ਨੇ ਜੀ, ਕੀ ਕਹਿਣਾ ਤੁਹਾਡਾ ਇਸ ਨੂੰ ਲੈ ਕੇ ਜੀ?
ਇਹ ਜਿਹੜੀ ਲੰਗਰ ਦੀ ਸੇਵਾ ਆ, ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਵਸਾਂ ਨੂੰ ਦੇਖਦੇ ਹੋਏ ਲਾਈ ਗਈ ਆ, ਤਾਂ ਕਿ ਜਿਹੜੀ ਦੂਰ ਦੂਰ ਤੋਂ ਸੰਗਤ ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ ਫਤਿਹਗੜ੍ਹ ਸਾਹਿਬ ਜਾ ਰਹੀ ਆ, ਉਹਨਾਂ ਨੂੰ ਚਾਹ ਤੇ ਪਕੌੜਿਆਂ ਦੇ ਲੰਗਰ ਦੀ ਸੇਵਾ ਇਹ ਸਬ ਡਿਵੀਜ਼ਨ ਪਾਇਲ ਦੇ ਜਿਹੜੇ ਮੁਲਾਜ਼ਮ ਨੇ, ਮਲੌਦ, ਦੋਰਾਹਾ ਤੇ ਪਾਇਲ ਦੇ ਜਿੰਨੇ ਵੀ ਪੁਲਿਸ ਮੁਲਾਜ਼ਮ ਆ, ਇਹਨਾਂ ਵੱਲੋਂ ਇਹ ਸੇਵਾ ਲਾਈ ਜਾ ਰਹੀ ਆ।
ਹਾਂਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।